ਦੇਵਤੇ ਵੀ ਉਹਨਾਂ ਦੀ ਸੇਵਾ ਕਰਦੇ।
ਹਾਂ।
ਤਾਂ ਨਾ ਮੈਂ ਜੀ ਮਹਾਰਾਜ ਕਹਿੰਦੇ ਭਾਈ ਗੁਰੂ ਨਾਨਕ ਸਾਹਿਬ ਨੂੰ ਸੱਪ ਨੇ ਛਾਂ ਨਹੀਂ ਸੀ ਕੀਤੀ, ਵੀ ਸੱਪ ਦਾ ਤਾਂ ਫਣ ਇੰਨਾ ਕੁ ਹੁੰਦਾ ਹੈ।
ਹਾਂਜੀ।
ਬਾਕੀ ਦੇਖੋ ਫਣ ਵੀ ਇੰਨਾ ਕੁ ਹੁੰਦਾ, ਪਾਤਸ਼ਾਹ ਦਾ ਚਿਹਰਾ ਤਾਂ ਉਹ। ਕਹਿੰਦੇ ਭਾਈ ਉਹ ਤਾਂ ਸ਼ਿਵ ਜੀ ਮਹਾਰਾਜ ਸੇਵਾ ਕਰਨ ਆਈ ਸੀ ਕਹਿੰਦੇ ਗੁਰੂ ਨਾਨਕ ਸਾਹਿਬ ਦੀ। ਫਿਰ ਕਰਦੇ ਕਰਦੇ ਕਹਿੰਦੇ ਉਹ ਸੱਪ ਸਾਡੇ ਕੋਲ ਹੀ ਬਹੁਤ ਰਹਿੰਦਾ। ਕਿਹੜੀਆਂ ਗੱਲਾਂ ਹੈ?
ਉਹਨਾਂ ਦੀ ਵਰਡਿੰਗ ਹੈ ਇਹ, ਉਹ ਸਾਧੂ ਦੀ। ਕਹਿੰਦੇ ਦੇਖੋ, स्वामी जी को भूल कर भी कोई छोटा मोटा महात्मा मत समझ लेना। तमाम सृष्टि की गर्दन इनके हाथों में है, जब चाहे मर्जी मरोड़ दें। ਇਹ ਉਹਨਾਂ ਦੀ ਵਰਡਿੰਗ ਹੈ ਵੀ ਕੰਧ ਦੇ ਵਿੱਚ ਦੀ ਪਾਰ ਹੋ ਜਾਂਦੇ ਤੇ ਕੰਧ ਉਹਨਾਂ ਵਾਸਤੇ ਕੋਈ ਆਬਸਟੈਕਲ ਨਹੀਂ ਸੀ।
ਉਹ ਸਾਧੂਆਂ ਵਾਸਤੇ ਜੀ।
ਸਾਧੂ ਜਿਹੜਾ ਆਪਣੇ ਨਾਲ ਉਂਗਲੀ ਫੜ ਕੇ ਲੈ ਆਵਾ, ਉਹਦੇ ਵਾਸਤੇ ਵੀ।
ਜੀ, ਉਹ ਦੋਨੇ ਹੀ ਪਾਰ ਹੋ
ਉਹ ਵਿੱਚ ਨੂੰ ਪਾਰ ਹੋ ਜਾਂਦੇ ਤੇ ਕੰਧ ਦੇ ਵਿੱਚ ਨੂੰ ਹੈ।
ਉਹ ਸਾਧੂ ਵੀ ਤੇ ਸੰਤ ਮਹਾਰਾਜ ਵੀ।
ਉਹ ਵੀ। ਹਾਂਜੀ, ਹਾਂਜੀ।
ਜੀ।
ਉਹ ਹੀਰਾ ਜਨਮ ਨੀ ਥਿਆਉਣਾ, ਕਰ ਲੋ ਬੇਨਤੀਆਂ। ਹੀਰਾ ਜਨਮ ਨੀ ਥਿਆਉਣਾ, ਕਰ ਲੋ ਬੇਨਤੀਆਂ।